ਇਹ ਤੁਹਾਨੂੰ ਪੈਸੇ ਦੇਣ ਆਉਣਗੇ, ਇਹਨਾਂ ਕੋਲੇ ਪੈਸੇ ਬਹੁਤ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਖਰੀਦ ਲਾਂਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਪੈਸੇ ਦੇਣ ਆਏ ਮਨ੍ਹਾ ਨਾ ਕਰਿਓ, ਜਵਾਬ ਨਾ ਦਿਓ, LAXMI ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਤੇ ਪੈਸੇ ਫੜ ਕੇ ਐਂ ਕਹਿ ਦਿਓ ਵੀ ਹਾਂ। ਤੇ ਵੋਟਾਂ ਵਾਲੇ ਦਿਨ ਇੱਕ ਜੂਨ ਨੂੰ ਜਾ ਕੇ ਸਕੂਲ 'ਚ ਪੋਲਿੰਗ ਬੂਥ 'ਚ ਮਸ਼ੀਨ 'ਚ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਸਕਦੇ ਨੇ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਹੈ ਜੀ, ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ, ਸਮਝ ਗਏ ਸਾਰੇ, ਸਮਝ ਗਏ। ਸੋ ਕਰੋ ਇਹਨਾਂ ਨਾਲ, ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਅਸੀਂ ਰਜਿਸਟਰੀਆਂ ਕਰਾਈਆਂ ਇਹਨਾਂ ਨੂੰ ਵੋਟਾਂ ਦੀਆਂ, ਇਹ ਗੱਲ ਗੱਲ ਤੇ ਮੁੱਕਰ ਜਾਂਦੇ ਨੇ। ਕੀ ਗੱਲ, ਅਸੀਂ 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 ਨਹੀਂ ਆਪਣੀ ਮਰਜ਼ੀ ਨਾਲ ਵੋਟ ਪਾ ਸਕਦੇ? ਸੋ ਰਿਕਾਰਡ ਕਾਇਮ ਕਰੋ ਤੇਰਾਂ ਜ਼ੀਰੋ ਦਾ ਪੰਜਾਬ ਚੋਂ।